ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਦੇ ਲਈ ਹੁਣ ਨਵੇਂ ਡਰਾਮੇਬਾਜ਼ੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਹੁਣ ਉਥੇ ਹੀ ਜਿੰਨਾ ਪੰਜਾਬ ਦੇ ਲਈ ਅਕਾਲੀ ਦਲ ਖੜਾ ਹੈ, ਕਿਸੇ ਨੇ ਵੀ ਪੰਜਾਬ ਦੀ ਬਾਂਹ ਨਹੀਂ ਫੜੀ। ਇਹ ਬਿਆਨ ਦੱਸਦੇ ਕਿ ਡਾਕਟਰ ਦਲਜੀਤ ਚੀਮਾ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੜ੍ਹਾਂ ਦੇ ਵਿੱਚ ਜੋ ਪੰਜਾਬ ਭਾਰੀ ਮਾਰ ਜਿਹੜੀ ਕਿ ਚੱਲ ਰਿਹਾ ਹੈ, ਉਸ ਦੇ ਦੌਰਾਨ ਹੀ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਲ ਖੜਾ ਤੇ ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪੀੜਤਾਂ ਦੇ ਲਈ ਬਹੁਤ ਸਾਰੀ ਜਿਹੜੀ ਕਿ ਮਦਦ ਕੀਤੀ ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਤੇ ਲਗਾਤਾਰ ਪਲਟਵਾਰ ਕੀਤਾ ਗਿਆ ਤੇ ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਆਪਣੀਆਂ ਨਾਕਾਮੀਆਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਜੋ ਹੜ੍ਹਾਂ ਨੂੰ ਲੈ ਕੇ ਪਹਿਲਾਂ ਪੁਖਤਾ ਪ੍ਰਬੰਧ ਹੋਣੇ ਸੀ, ਪਰੰਤੂ ਉਹ ਸਰਕਾਰ ਨੇ ਨਹੀਂ ਕੀਤੇ ਤੇ ਜਿਸ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣਾ ਨਵੀਂ ਡਰਾਮੇਬਾਜ਼ੀਆਂ ਦੇ ਉੱਤੇ ਸ਼ੁਰੂ ਹੋ ਗਿਆ ਤੇ ਜਿਸ ਨੂੰ ਲੈ ਕੇ ਪਲਟਵਾਰ ਤੱਕ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਡਾਕਟਰ ਦਲਜੀਤ ਚੀਮਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਪਣੀਆਂ ਇਨਸਾਨ ਦੀਆਂ, ਸਰਕਾਰ ਦੀਆਂ, ਪ੍ਰਸ਼ਾਸਨ ਦੀਆਂ ਵੀ ਬਹੁਤ ਵੱਡੀਆਂ ਗਲਤੀਆਂ ਨੇ, ਜਿਨ੍ਹਾਂ ਨੂੰ ਮੰਨਣਾ ਵੀ ਚਾਹੀਦਾ ਸਰਕਾਰ ਨੂੰ ਔਰ ਜਿਨ੍ਹਾਂ ਤੋਂ ਅੱਗੇ ਵਾਸਤੇ ਸਿੱਖਣਾ ਵੀ ਚਾਹੀਦਾ। ਅੱਜ ਜੇ ਪੰਜਾਬ ਦੇ ਵਿੱਚ ਹੜ੍ਹਾਂ ਵਾਸਤੇ ਟਾਈਮ ਸਿਰ ਤਿਆਰੀ ਕੀਤੀ ਹੁੰਦੀ, ਪੁਰਾਣੇ ਜਿਹੜੇ ਹਾਲਾਤ ਸੀ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਰੂਟੀਨ ਵਰਕ ਪੂਰਾ ਕੀਤਾ ਹੁੰਦਾ, ਧੁੱਸੀ ਦੇ ਬੰਧਾਂ ਦੇ ਉੱਤੇ ਟਾਈਮ ਸਿਰ ਪੈਸੇ ਰਿਲੀਜ਼ ਕਰਕੇ ਉਹਨਾਂ ਨੂੰ ਜਿਹੜਾ ਮਜ਼ਬੂਤ ਕੀਤਾ ਹੁੰਦਾ, ਨਾਲਿਆਂ ਦੀ ਪ੍ਰੋਪਰ ਸਫਾਈ ਕੀਤੀ ਹੁੰਦੀ ਤੇ ਜਿਹੜੀ ਐਮਰਜੈਂਸੀ ਸਰਵਿਸ ਚਾਹੀਦੀਆਂ ਨੇ, ਜੇ ਕੋਈ ਕੁਦਰਤੀ ਹੜ੍ਹ ਆ ਜਾਣ ਤੇ ਉਹਦੀ ਤਿਆਰੀ ਕੀਤੀ ਹੁੰਦੀ, ਤੇ ਆਹ ਜੋ ਲੋਕਾਂ ਨੂੰ ਵਿਪਤਾ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਹਾਲਾਤ ਬੈਟਰ ਹੋ ਸਕਦੇ। ਕੇਂਦਰ ਸਰਕਾਰ ਵੀ ਬਹੁਤ ਦੇਰ ਨਾਲ ਜਾਗੀ ਹੈ, ਸਾਨੂੰ ਇਸ ਗੱਲ ਦਾ ਉਲਾਂਭਾ ਹੈ। ਦੇਖੋ, ਛੋਟੀ ਜਿਹੀ ਗੱਲ ਨਹੀਂ ਹੈ, ਅੱਧਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਹੋਇਆ, ਲੱਖਾਂ ਏਕੜ ਫਸਲ ਤਬਾਹ ਹੋ ਗਈ ਹੈ, ਘਰ ਤਬਾਹ ਹੋ ਗਏ, ਪਰ ਦਿੱਲੀ ਤੋਂ ਇੱਥੇ ਆਉਣ ਤੱਕ ਇੰਨੀ ਦੇਰੀ ਲੱਗੇ, ਇਹ ਕੋਈ ਚੰਗੀ ਰਵਾਇਤ ਨਹੀਂ। ਪੰਜਾਬ ਸਰਕਾਰ ਤਾਂ ਜਿਹੜੀ ਹੈ ਸੂਬੇ ਦੇ ਵਿੱਚ ਹੁੰਦਿਆਂ ਹੀ ਸੁੱਤੀ ਪਈ। ਕੱਲੇ ਡਰਾਮਿਆਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ। ਜ਼ਰੂਰਤ ਸੀ ਕਿ ਜਿਵੇਂ ਤੁਸੀਂ ਐਲਾਨ ਕਰਦੇ ਸੀ ਕਿ ਮੈਨੂੰ ਕਿਸੇ ਕੋਲੋਂ ਪੈਸਾ ਮੰਗਣ ਦੀ ਲੋੜ ਨਹੀਂ, ਡਿਜ਼ਾਸਟਰ ਫੰਡ ਮੇਰੇ ਕੋਲ ਇੰਨਾ, ਤੇ ਹੁਣ ਤੁਹਾਡਾ ਪੁਲ ਖੁੱਲ ਗਿਆ ਨਾ ਕਿ ਪੈਸਾ ਹੁੰਦਿਆਂ ਹੋਇਆਂ ਵੀ ਤੁਸੀਂ ਨਹੀਂ ਵਰਤ ਸਕੇ ਕਿਉਂਕਿ ਤੁਸੀਂ ਤਿਆਰੀ ਨਹੀਂ ਸੀ ਕੀਤੀ, ਜੋ ਪ੍ਰੋਸੀਜਰ ਪੂਰੇ ਕਰਨੇ ਸੀ ਤੁਸੀਂ ਉਹ ਨਹੀਂ ਕੀਤੇ। ਹਾਲੇ ਤੱਕ ਡੈਮੇਜ ਦੀ ਤੁਸੀਂ ਪ੍ਰੀਲਿਮਿਨਰੀ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਨਹੀਂ ਸਬਮਿਟ ਕਰ ਸਕੇ। ਉਹਦਾ ਫਰਦਰ ਨੁਕਸਾਨ ਜਿਹੜਾ ਉਹ ਲੋਕਾਂ ਨੂੰ ਹੋਣਾ। ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਹਿੰਮਤ ਦੇ ਨਾਲ ਸਾਰਿਆਂ ਨੂੰ ਮੋਟੀਵੇਟ ਕਰਕੇ ਪੰਜਾਬ ਦਾ ਟੂਰ ਵੀ ਕੀਤਾ ਹਰ ਥਾਂ ਦੇ ਉੱਤੇ ਪਾਰਟੀ ਨੂੰ ਵੀ ਗੇਅਰ ਅਪ ਕੀਤਾ। ਜੋ ਇੱਕ ਸੀਮਤ ਸਾਧਨ ਹੁੰਦੇ ਆ ਪਾਰਟੀ ਦੇ, ਜੋ ਸਾਰਿਆਂ ਦੇ ਸਹਿਯੋਗ ਦੇ ਨਾਲ ਚਾਹੇ ਚਾਰੇ ਦੀ ਲੋੜ ਆ ਉਹ ਪੂਰੀ ਕੀਤੀ ਹੈ, ਐਮਰਜੈਂਸੀ ਸਰਵਿਸ ਦੀ ਲੋੜ ਆ ਉਹ ਪੂਰੀ ਕੀਤੀ ਹੈ, ਰਾਸ਼ਨ ਦੀ ਲੋੜ ਆ ਉਹ ਪੂਰੀ ਕੀਤੀ ਹੈ, ਕੋਈ ਤਰਪਾਲਾਂ ਦੀ ਜ਼ਰੂਰਤ ਹੈ ਉਹ ਪੂਰੀ ਕੀਤੀ ਹੈ। ਜੇ ਬੰਨਾਂ ਦੇ ਲੋਕਾਂ ਨੂੰ ਤੇਲ ਚਾਹੀਦਾ ਸੀ ਤੇ ਉੱਥੇ ਵੀ ਟਰੈਕਟਰ ਵੀ ਭੇਜੇ ਆ, ਨਾਲ ਪੈਸਾ ਵੀ ਦੇਣ ਦੀ ਕੋਸ਼ਿਸ਼ ਕੀਤੀ। ਪਰ ਅਸਲੀ ਜਿਹੜੀ ਗੱਲ ਹੈ, ਇਹ ਕੰਮ ਸਰਕਾਰ ਤੇ ਕਰਨਾ। ਔਰ ਹੁਣ ਮੈਂ ਸਰਕਾਰ ਨੂੰ ਕਹਿੰਦਾ ਕਿ ਜਿਹੜਾ ਤੁਹਾਡੇ ਕਰਨ ਵਾਲਾ, ਦੋਨੇ ਸਰਕਾਰਾਂ ਭੱਜੋ ਨਾ। ਬਹੁਤ ਵੱਡਾ ਨੁਕਸਾਨ ਹੋਇਆ ਖੇਤਾਂ ਦਾ ਵੀ ਤੇ ਘਰਾਂ ਦਾ, ਖੁੱਲ੍ਹ ਕੇ ਉਹਨਾਂ ਨੂੰ ਕੰਪਨਸੇਸ਼ਨ। ਜੇ ਤੁਸੀਂ ਕੰਪਨਸੇਸ਼ਨ ਕੰਪਨਸੇਸ਼ਨ ਦੇਣ ਦੇ ਵਿੱਚ ਵੀ ਫੇਲ ਹੋਏ, ਫਿਰ ਤੁਹਾਨੂੰ ਲੋਕਾਂ ਦੇ ਰੋਹ ਦਾ ਇਹੋ ਜਿਹਾ ਸਾਹਮਣਾ ਕਰਨਾ ਪਏਗਾ ਕਿ ਤੁਸੀਂ ਪਿੰਡਾਂ ਦੇ ਵਿੱਚ ਵੜ ਨਹੀਂ ਸਕੋ। ਕਿਉਂਕਿ ਇਕੱਲਾ ਹੁਣ ਇਹ ਨਹੀਂ ਵੀ ਫੋਟੋਆਂ ਦੇ ਨਾਲ ਤੁਸੀਂ ਸੋਚੋ ਕਿ ਹੁਣ ਪੰਜਾਬ ਦਾ ਘਰ ਪੂਰਾ ਹੋ ਗਿਆ। ਕਿਸਾਨ ਇਸ ਪੱਧਰ ਤੇ ਪਹੁੰਚ ਗਿਆ ਕਿ ਉਹਦਾ ਉੱਠਣਾ ਇਸ ਵੇਲੇ ਬਹੁਤ ਮੁਸ਼ਕਲ ਹੈ। ਉਹ ਤਾਂ ਉੱਠ ਸਕੇਗਾ ਵੀ ਉਹਦਾ ਘਰ ਜਿਹੜਾ ਸਰਕਾਰਾਂ ਦੋਨੇ ਰਲ ਕੇ ਪੂਰਾ ਕਰਨ।